ਅਥਰੂ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਨੇ। ਇਸ ਦੇ ਨਾਲ ਨਾਲ ਜਿਹੜੀਆਂ ਨੇ ਪਲਾਸਟਿਕ ਦੀਆਂ ਗੋਲੀਆਂ ਵੀ ਚੱਲ ਰਹੀਆਂ ਨੇ ਔਰ ਇੱਕ ਕਿਸਾਨ ਦੇ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਕਿ ਮੱਥੇ ਦੇ ਉੱਪਰ ਪਲਾਸਟਿਕ ਦੀ ਗੋਲੀ ਵੱਜੀ ਹੈ, ਜਿਸ ਦੇ ਵਿੱਚ ਇਹ ਕਿਸਾਨ ਜਿਹੜਾ ਕੀ ਹੈ ਘਾਇਲ ਹੋਇਆ ਹੈ। ਕੀ ਨਾਮ ਕੀ ਹੈ ਤੁਹਾਡਾ?
ਮੇਰੇ ਨਾਲ ਲਖਵੀਰ ਸਿੰਘ ਹੈ ਜੀ।
ਦੇਖੋ ਜੀ, ਕੀ ਹੋਇਆ ਤੁਹਾਡੇ ਮੱਥੇ ਦੇ ਉੱਪਰ ਇਹ?
ਮੇਰੇ ਉਹ ਪਲਾਸਟਿਕ ਦੀ ਗੋਲੀ ਲੱਗੀ ਹੈ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਬਸ ਘੰਟਾ ਘੰਟਾ ਡੇਢ ਘੰਟੇ ਪਹਿਲੇ ਦੀ ਗੱਲ।
ਕਿੰਨੇ ਕੁ ਬੰਦੇ ਸੀ ਜਦੋਂ ਤੁਸੀਂ ਗੋਲੀਆਂ ਚੱਲੀਆਂ ਸੀ?
ਅਸੀਂ ਕਾਫੀ ਜਣੇ ਸੀਗੇ ਜੀ, ਬਹੁਤ ਬੰਦੇ ਸੀ।
ਕਿੰਨੇ ਕੁ ਬੰਦੇ ਫੱਟੜ ਹੋਏ ਨੇ?
ਫੱਟੜ ਦਾ ਮੈਨੂੰ ਇਹਦਾ ਨਹੀਂ ਪਤਾ ਜੀ ਇਸ ਗੱਲ ਦਾ, ਤੇ ਮੇਰੇ ਗੋਲੀ ਲੱਗੀ, ਮੈਂ ਇੱਧਰ ਆ ਗਿਆ ਬਸ।
ਹੁਣ ਠੀਕ ਹੈ?
ਹਾਂ, ਹੁਣ ਠੀਕ ਹੈ ਜੀ।
ਹਾਂ, ਅਜੇ ਕੀ ਕੀ ਕਹਿਣਾ ਚਾਹੁੰਦੇ ਹੋ?
ਚਾਰ ਪੰਜ।
ਜਿਹੜਾ ਹੈ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਵੀ ਬੜੇ ਲੰਬੇ ਸਮੇਂ ਜਿਹੜਾ ਹੈ ਸੰਘਰਸ਼ ਕੀਤਾ ਔਰ ਕੇਂਦਰ ਸਰਕਾਰ ਵੱਲੋਂ ਆਸ਼ਵਾਸਨ ਮਿਲ ਗਿਆ ਸੀਗਾ ਮੰਗਾਂ ਦਾ, ਅੱਜ ਨਹੀਂ ਮੰਗੀਆਂ ਗਈਆਂ।
ਦੇਖੋ, ਜਿਹੜਾ ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ, ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਜੋ ਵਾਅਦਾ ਕਰਕੇ ਵਾਅਦਾ ਖਿਲਾਫੀ ਕੀਤੀ ਹੈ, ਇਹ ਜਿਹੜਾ ਗੁੱਸਾ ਆ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ 'ਚ, ਹਰਿਆਣੇ ਦੇ ਵਿੱਚ, ਇਹ ਉਹ ਵਾਅਦਾ ਖਿਲਾਫੀ ਦੇ ਖਿਲਾਫ ਹੈ। ਕਿਉਂਕਿ ਕਿਸਾਨ ਜਿਹੜਾ ਆ ਇੱਕ ਸੱਚਾ ਸੁੱਚਾ ਮਿਹਨਤਕਸ਼ ਇਨਸਾਨ ਆ ਔਰ ਉਹਦੇ ਨਾਲ ਜਿਸ ਤਰੀਕੇ ਨਾਲ ਮੋਦੀ ਸਰਕਾਰ ਨੇ ਇਹ ਵਾਅਦਾ ਖਿਲਾਫੀ ਕੀਤੀ ਹੈ, ਸਾਰੇ ਦੇਸ਼ ਦੇ ਕਿਸਾਨਾਂ ਦੇ ਵਿੱਚ ਰੋਹ ਹੈ ਔਰ ਹਰ ਇੱਕ ਉਹ ਵਿਅਕਤੀ ਜਿਹੜਾ ਕਿ ਕਿਸਾਨੀ ਨੂੰ ਪਿਆਰ ਕਰਦਾ, ਕਿਉਂਕਿ ਸਾਡਾ ਦੇਸ਼ ਇੱਕ ਖੇਤੀ ਪ੍ਰਧਾਨ ਦੇਸ਼ ਹੈ। ਸੋ ਇਸ ਦੇਸ਼ ਦੇ ਵਿੱਚ ਜੇ ਅੰਨਦਾਤਾ ਦੇ ਨਾਲ ਇਹੋ ਜਿਹਾ ਮਾੜਾ ਵਿਵਹਾਰ ਕੀਤਾ ਜਾਊਗਾ ਤਾਂ ਫਿਰ ਇਹਦਾ ਜਿਹੜਾ ਆ ਇਹਦਾ ਖਮਿਆਜਾ ਤਾਂ ਸਰਕਾਰ ਨੂੰ ਭੁਗਤਣਾ ਪਊ।
ਸੋ ਤੁਸੀਂ ਜਿਹੜਾ ਹੈ ਅੱਜ ਕਿਸਾਨਾਂ ਦੇ ਫਿਰ ਸਪੋਰਟ ਦੇ ਵਿੱਚ?
ਇਹ ਬਿਲਕੁਲ ਜੀ, ਕਿਸਾਨ ਦੇ ਪੁੱਤ ਹੈ ਤੇ ਜੇ ਆਪਣੀ ਮਿੱਟੀ ਦੇ ਉਹਦੇ ਰੱਖਿਆ ਵਾਸਤੇ ਨਹੀਂ ਆਉਣਾ ਤਾਂ ਫਿਰ ਹੋਰ ਕਾਹਦੇ ਵਾਸਤੇ?
ਜਿਵੇਂ ਮਹੀਨੇ ਦੇ ਅੰਦਰ ਨਾ ਕੁਝ ਟਾਈਮ ਤੱਕ ਇਲੈਕਸ਼ਨ ਨੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਲੈਕਸ਼ਨਾਂ ਦਾ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜੇ ਤੁਹਾਡੀ ਮਾਂ ਬੋਲੀ ਨਾਲ, ਜੇ ਤੁਹਾਡੇ ਮਾਂ ਕਿੱਤੇ ਨਾਲ ਦੁਰਵਿਹਾਰ ਹੋਊਗਾ ਜਾਂ ਉਹਨੂੰ ਖਤਮ ਕਰਨ ਦੀ ਨੀਤੀ ਕੋਈ ਵੀ ਅਪਣਾਊਗਾ, ਕੋਈ ਵੀ ਸ਼ਾਸਕ ਅਪਣਾਊਗਾ, ਤਾਂ ਉਹਦੇ ਖਿਲਾਫ ਲੋਕਾਂ ਦਾ ਰੋਹ ਜਾਗਣਾ ਸੰਭਾਵਿਕ ਹੈ।
ਜਿਵੇਂ ਅਕਾਲੀ ਤੇ ਬੀਜੇਪੀ ਇਕੱਠੇ ਹੋ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਇਹ ਇੱਕ ਜਿਹੜੀਆਂ ਕਿਆਸ ਅਰਾਈਆਂ ਨੇ, ਚੱਲਦੀਆਂ ਰਹਿੰਦੀਆਂ ਨੇ, ਸਿਆਸਤ ਅਲੱਗ ਗੱਲ ਹੈ, ਪਰ ਜਿਹੜਾ ਖੇਤੀ ਸੰਘਰਸ਼ ਹੈ ਨਾ, ਇਹ ਕਿਸਾਨੀ ਸੰਘਰਸ਼ ਹੈ, ਇਹ ਸਾਰੇ ਸਾਡੇ ਜਿਹੜੀ ਸਾਡਾ ਪੁਰਾਣਾ ਕਲਚਰ, ਸੱਭਿਆਚਾਰ, ਸਾਡੀ ਜਿਹੜੀ ਵਿਰਾਸਤ ਹੈ, ਇਹ ਉਹਦੇ ਉੱਤੇ ਹਮਲਾ ਹੈ। ਜਦੋਂ ਵਿਰਾਸਤ ਤੇ ਹਮਲਾ ਹੁੰਦਾ ਹੈ ਨਾ, ਤੇ ਫਿਰ ਸਾਰੀਆਂ ਚੀਜ਼ਾਂ ਸਿਆਸਤ ਵਗੈਰਾ ਇੱਕ ਪਾਸੇ ਰਹਿ ਜਾਂਦੀ ਹੈ, ਫਿਰ ਇਹਦੀ ਰਾਖੀ ਸਭ ਤੋਂ ਜ਼ਰੂਰੀ ਹੈ।
ਜਿਵੇਂ ਅੱਜ ਕਿਸਾਨਾਂ ਨੂੰ ਰੋਕਿਆ ਗਿਆ ਜਾਂ ਕਿੱਲ ਲਾਤੇ ਨੇ, ਬੈਰੀਕੇਡ ਲਾਤੇ ਨੇ, ਇਹਦੇ ਬਾਰੇ ਕਿਵੇਂ
ਦੇਖੋ, ਗੱਲ ਇਹ ਹੈ ਕਿ ਜਿਹੜਾ ਇਹ ਕੰਮ ਕਰ ਰਹੀ ਹੈ ਸਰਕਾਰ, ਇਹ ਕਿਤੇ ਨਾ ਕਿਤੇ ਇਹ ਮਹਿਸੂਸ ਕਰਾ ਰਹੀ ਹੈ ਕਿ ਪੰਜਾਬ ਜਿਹੜਾ ਹੈਗਾ ਹਿੰਦੁਸਤਾਨ ਦਾ ਹਿੱਸਾ ਨਹੀਂ ਹੈਗਾ।
ਤੇ ਜਦੋਂ ਕਿਤੇ ਪਾਕਿਸਤਾਨ ਦੇ ਬਾਰਡਰ ਤੇ ਤੇ ਕਿੱਲ ਹੈ ਨਹੀਂਗੇ।
ਬਾਰਡਰ ਲੱਗਿਆ, ਇੱਧਰ ਇੱਧਰ ਲਾ
ਤੇ ਜਦੋਂ ਅਸੀਂ ਕਹਿੰਦੇ ਸੀਗੇ ਕਿ ਪਾਕਿਸਤਾਨ ਦੇ ਨਾਲ ਸਾਡਾ ਵਪਾਰ ਖੋਲ ਦਿਓ, ਤੇ ਉਹ ਤੇ ਖੁੱਲਦਾ ਨਹੀਂਗਾ। ਤੇ ਜੇ ਅਸੀਂ ਦਿੱਲੀ ਨੂੰ ਜਾ ਕੇ ਦਿੱਲੀ ਜਾ ਕੇ ਕੋਈ ਆਪਣੀ ਗੱਲ ਰੱਖਣਾ ਚਾਹੁੰਦੇ ਆ, ਤੇ ਲੋਕਤੰਤਰ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ ਆ। ਸੰਵਿਧਾਨ ਇਹ ਕਹਿੰਦਾ ਹੈ ਕਿ ਤੁਸੀਂ ਆਪਣੀ ਗੱਲ ਜਾ ਕੇ ਕਿਤੇ ਵੀ ਜਾ ਕੇ ਰੱਖ ਸਕਦੇ ਹੋ, ਸ਼ਾਂਤਮਈ ਤਰੀਕੇ ਨਾਲ ਕਿਤੇ ਵੀ ਜਾ ਕੇ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਹੋ। ਇਹ ਤੇ ਸੰਵਿਧਾਨ ਤੇ ਕਾਨੂੰਨ ਦਾ ਹੱਕ ਹੈ ਸਾਡਾ। ਇਹ ਤੇ ਕਾਨੂੰਨ ਤੇ ਸੰਵਿਧਾਨ ਦੀ ਮੋਦੀ ਸਰਕਾਰ ਉਲੰਘਣਾ ਕਰਨ ਡਈ ਹੈ ਔਰ ਇਹਦਾ ਖਮਿਆਜਾ ਇਹਨੂੰ ਭੁਗਤਣਾ ਪਊਗਾ।
ਇੱਕ ਪਾਸੇ ਪੰਜਾਬ ਜਿਹੜਾ ਹੈ ਅੰਮ੍ਰਿਤਸਰ ਤੋਂ ਅੱਗੇ ਬਾਰਡਰ ਹੈ ਪਾਕਿਸਤਾਨ ਦਾ, ਤੇ ਦੂਜੇ ਪਾਸੇ ਜਿਹੜਾ ਹੈ ਪੰਜਾਬ ਦਾ ਹੁਣ ਨਵਾਂ ਬਾਰਡਰ ਬਣਾ ਦਿੱਤਾ ਗਿਆ ਹੈ ਸੈਂਟਰ ਸਰਕਾਰ ਵੱਲੋਂ ਹਰਿਆਣਾ। ਹਰਿਆਣੇ ਦੇ ਬਾਰਡਰ ਦੇ ਉੱਪਰ ਜਿਹੜਾ ਹੈ ਕਿੱਲਾਂ ਲਗਾ ਦਿੱਤੀਆਂ ਗਈਆਂ ਨੇ, ਕੰਕਰ ਦੇ ਜਿਹੜੇ ਹੈ ਸੜਕਾਂ ਬਣਾ ਦਿੱਤੀਆਂ ਗਈਆਂ ਨੇ ਤੇ ਕਿਸਾਨਾਂ ਨੂੰ ਇੱਥੇ ਜ਼ਬਰਦਸਤੀ ਰੋਕਿਆ ਜਾ ਰਿਹਾ ਹੈ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਰੋਕਿਆ ਜਾ ਰਿਹਾ ਹੈ, ਪਲਾਸਟਿਕ ਦੀਆਂ ਗੋਲੀਆਂ ਦੇ ਨਾਲ ਰੋਕਿਆ ਜਾ ਰਿਹਾ ਹੈ, ਪਰ ਕਿਸਾਨ ਜਥੇਬੰਦੀਆਂ ਰੁਕਣ ਵਾਲੀਆਂ ਨਹੀਂ ਹੈ। ਇਹ ਗੱਲ ਕਿਸਾਨਾਂ ਦਾ ਕਹਿਣਾ ਕਿ ਮਰ ਜਾਵਾਂਗੇ, ਮਿਟ ਜਾਵਾਂਗੇ, ਪਰ ਇਸ ਵਾਰ ਜਿਹੜਾ ਹੈ ਆਪਣੀਆਂ ਮੰਗਾਂ ਮਨਾ ਕੇ ਹੀ ਜਿਹੜਾ ਹੈ ਆਪਣੇ ਘਰਾਂ ਵੱਲ ਕੂਚ ਕਰਨਗੇ, ਚਾਹੇ ਸਾਡੀਆਂ ਜਾਨਾਂ ਜਾਣ, ਚਾਹੇ ਸਾਡੇ ਗੋਲੀਆਂ ਲੱਗਣ।
ਬਿਲਕੁਲ ਜੀ।
ਕਿੰਨੀ ਉਮਰ ਹੋ ਗਈ? ਉਮਰ ਕਿੰਨੀ ਹੋ ਗਈ?
ਉਮਰ ਹੋ ਗਈ 80 ਸਾਲ।
80 ਸਾਲ ਦੀ ਹੋ ਗਈ। ਘਰ-ਬਾਰ ਛੱਡ ਕੇ ਪਹਿਲਾਂ ਵੀ ਬੈਠੇ ਸੀਗੇ ਜਦੋਂ ਬਾਰਡਰ ਤੇ?
ਘਰ-ਬਾਰ। ਆ ਪਹਿਲਾਂ ਵੀ ਆਏ ਹਾਂ ਜੀ।
ਹੁਣ ਘਰਦਿਆਂ ਨੂੰ ਕੀ ਕਹਿ ਕੇ ਆਏ ਹੋ?
ਹੁਣ ਮੌਤ ਦਾ ਹੀ ਮਸਲਾ ਦੱਸ ਕੇ ਆਏ ਹਾਂ।
ਅੱਛਾ, ਜਦੋਂ ਤੁਸੀਂ ਘਰਦਿਆਂ ਨੂੰ ਕਿਹਾ ਕਿ ਅਸੀਂ ਬਾਰਡਰ ਤੇ ਜਾ ਰਹੇ ਹਾਂ, ਘਰਦਿਆਂ ਦਾ ਕੀ ਕੀ ਕਿਹਾ ਤੁਹਾਡੇ ਪਰਿਵਾਰਾਂ ਨੇ?
ਉਹਨਾਂ ਆਖਿਆ ਜਾਓ ਜੀ।
ਆਪਣੇ ਬੱਚੇ ਬਚਾਓ।
ਤੁਸੀਂ ਦੇਖਦੇ ਹੋ ਕਿ 80 ਸਾਲ ਦੀ ਉਮਰ ਹੋ ਚੁੱਕੀ ਹੈ। ਘਰਦਿਆਂ ਨਾਲ ਗੱਲ ਕੀਤੀ ਕਿ ਅਸੀਂ ਬਾਰਡਰ ਤੇ ਜਾ ਰਹੇ ਹਾਂ, ਘਰਦਿਆਂ ਨੇ ਕਿਹਾ ਕਿ ਮਰ ਮਿਟ ਕੇ ਹੀ ਆਇਓ, ਆਪਣੀਆਂ ਮੰਗਾਂ ਮਨਾ ਕੇ ਹੀ ਵਾਪਸ ਆਇਓ। ਇਹ ਹੈ ਮੇਰੇ ਪੰਜਾਬ ਦਾ ਕਿਸਾਨ, ਜੋ ਧੁੱਪ ਦੇ ਵਿੱਚ ਵੀ, ਮੀਂਹ ਦੇ ਵਿੱਚ ਵੀ ਦਿਨ ਰਾਤ ਇੱਕ ਕਰਕੇ ਸਾਡੇ ਵਾਸਤੇ ਅੰਨ ਬੀਜਦਾ ਹੈ। ਅੱਜ ਉਹ ਕਿਸਾਨ ਅੱਜ ਸੜਕਾਂ ਤੇ ਰੁਲ ਰਿਹਾ ਹੈ। ਪਹਿਲਾਂ ਵੀ ਲੰਬਾ ਸਮਾਂ ਸੜਕਾਂ ਤੇ ਰੁਲਿਆ ਸੀ ਔਰ ਤੁਸੀਂ ਦੇਖੋ ਕਿ ਉਸ ਟਾਈਮ ਸੈਂਟਰ ਸਰਕਾਰ ਨੇ ਮੰਗਾਂ ਤਾਂ ਮੰਨ ਲਈਆਂ ਸੀ, ਪਰ ਉਹ ਵਾਅਦੇ ਪੂਰੇ ਨਹੀਂ ਕੀਤੇ। ਅੱਜ ਫੇਰ ਦੂਸਰੀ ਵਾਰ ਕਿਸਾਨਾਂ ਨੂੰ ਸੜਕਾਂ ਤੇ ਆਉਣਾ ਪੈ ਰਿਹਾ ਹੈ।